ਇਹ ਕਹਾਣੀ ਸਟੂਡੈਂਟ ਦੇ ਤਾਂ ਖਾਸ ਕੰਮ ਆਉਣ ਵਾਲੀ ਹੈ, ਪਰ ਇਹ ਕਹਾਣੀ ਤੁਸੀਂ ਨਾ ਐਂ ਮੰਨ ਲਓ ਵੀ ਹਰ ਬੰਦੇ ਤੇ ਲਗਾ ਸਕਦੇ ਹੋ। ਘਰੇ ਲੇਡੀਜ਼ ਤੇ, ਵਪਾਰੀਆਂ ਤੇ, ਜੋਬ ਵਾਲੇ ਤੇ, ਜਾਂ ਸਟੂਡੈਂਟ ਜ਼ਿਆਦਾ ਜਿਹੜੇ ਜਿਵੇਂ ਤੁਸੀਂ ਹੁਣ ਬੋਰਡ ਦੇ ਪੇਪਰਾਂ ਦੀ ਤਿਆਰੀ ਕਰਦੇ ਹੋ। ਤਾਂ ਇਸੇ ਤਰ੍ਹਾਂ ਨਾ ਇੱਕ ਵਾਰ ਸ਼ਹਿਰ ਦੇ ਵਿੱਚ ਕੋਈ ਬੰਦਾ ਹੁੰਦਾ ਅਤੇ ਉਹ ਇਸ ਸਟੇਜ 'ਤੇ ਹੁੰਦਾ ਕਿ ਵੀ ਮੈਂ ਜ਼ਿੰਦਗੀ 'ਚ ਕੋਈ ਕੰਮ ਕਰਨਾ ਅਤੇ ਕੰਮ ਕਰਕੇ ਜ਼ਿੰਦਗੀ 'ਚ ਸਫਲ ਹੋਣਾ। ਤਾਂ ਉਹ ਕਈ ਕੰਮਾਂ ਬਾਰੇ ਸੋਚਦਾ ਵੀ ਹੈ। ਸੋਚ ਕੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹ ਸੋਚਦਾ ਕਿ ਕਿਉਂ ਨਾ ਅਸੀਂ ਕਿਸੇ ਅਜਿਹੇ ਬੰਦੇ ਤੋਂ ਸਲਾਹ ਲਈਏ ਵੀ ਜਿਹੜੇ ਬੰਦੇ ਨੂੰ ਬਹੁਤ ਜ਼ਿਆਦਾ ਨੌਲੇਜ ਹੋਵੇ, ਠੀਕ ਹੈ, ਹੰਢਿਆ ਹੋਇਆ ਹੋਵੇ। ਤਾਂ ਉਹਨਾਂ ਦਿਨਾਂ ਦੇ ਵਿੱਚ ਸੁਕਰਾਤ ਜੀ ਸਾਡੇ ਜਿਹੜੇ ਮਹਾਨ ਫਿਲੋਸਫਰ ਨੇ, ਉਹਨਾਂ ਦਾ ਬੜਾ ਨਾਮ ਸੀ, ਲੋਕ ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਸੀ ਉਹਨਾਂ ਦੀ ਸਿਆਣਪ ਤੋਂ। ਤਾਂ ਉਹ ਬੰਦਾ ਉਹਨਾਂ ਤੋਂ ਸਲਾਹ ਲੈਣ ਜਾਂਦਾ ਵੀ ਮੈਂ ਕੰਮ ਕਰਨਾ ਅਤੇ ਜ਼ਿੰਦਗੀ 'ਚ ਸਫਲ ਹੋਣਾ ਚਾਹੁੰਦਾ। ਜਿਵੇਂ ਬੱਚੇ ਕਹਿ ਦਿੰਦੇ ਆ ਜੀ, ਸਰ ਸਾਨੂੰ ਦੱਸੋ ਵੀ ਟਿਪਸ ਦਿਓ ਵੀ ਸਾਡੇ ਨੰਬਰ ਬਹੁਤ ਵਧੀਆ ਆਉਣ। ਤਾਂ ਉਸੇ ਤਰ੍ਹਾਂ ਉਹ ਕਹਿੰਦਾ ਮੈਂ ਸਫਲ ਹੋਣਾ, ਕਿਵੇਂ ਹੋਵਾਂ, ਜਾਂ ਮੈਨੂੰ ਕੰਮ ਦੱਸੋ ਜਾਂ ਸਫਲ ਹੋਣ ਦਾ ਤਰੀਕਾ ਦੱਸੋ। ਸੁਕਰਾਤ ਜੀ ਫਿਲੋਸਫਰ ਸੀਗੇ, ਵਿਦਵਾਨ ਸੀਗੇ, ਤਾਂ ਉਹਨਾਂ ਨੇ ਅਚਾਨਕ ਕੋਈ ਜਵਾਬ ਨਾ ਦਿੱਤੇ। ਉਹ ਕਹਿੰਦੇ ਵੀ ਤੇਰੇ ਇਹ ਸਵਾਲ ਦਾ ਜਵਾਬ ਨਾ ਮੈਂ ਸਵੇਰੇ ਦਊਂਗਾ, ਤੂੰ ਐਂ ਕਰੀਂ ਮੈਨੂੰ ਨਦੀ ਦੇ ਕੰਢੇ 'ਤੇ ਮਿਲੀਂ। ਤਾਂ ਹੁਣ ਕਿਉਂਕਿ ਉਹਨੂੰ ਸੀਗਾ ਕਿ ਮੈਂ ਕੁਛ ਨਾ ਕੁਛ ਜਵਾਬ ਚਾਹੀਦਾ, ਮੇਰਾ ਕੋਈ ਹੱਲ ਹੋਵੇ, ਮੈਂ ਸਫਲ ਹੋਣਾ ਹੈ ਨਾ। ਤਾਂ ਉਹ ਆ ਜਾਂਦਾ ਸਵੇਰੇ, ਸੁਕਰਾਤ ਜੀ ਵੀ ਆ ਜਾਂਦੇ ਨੇ। ਤਾਂ ਉਹ ਫੇਰ ਉਹੀ ਗੱਲ ਪੁੱਛਦਾ, ਕਹਿੰਦਾ ਜੀ ਹੁਣ ਤਾਂ ਦੱਸੋ ਮੈਨੂੰ ਵੀ ਮੈਂ ਕਿਵੇਂ ਸਫਲ ਹੋ ਸਕਦਾ। ਉਹ ਕਹਿੰਦੇ ਇਹਦਾ ਜਵਾਬ ਤੈਨੂੰ ਨਦੀ ਦੇ ਵਿਚਾਲੇ ਜਾ ਕੇ ਦਊਂਗਾ, ਵੀ ਚੱਲ ਨਦੀ ਦੇ ਵਿੱਚ ਪਾਣੀ ਚੱਲ। ਹੁਣ ਮੰਨਣਾ ਪੈਣਾ ਸੀ ਉਹਨੂੰ। ਤਾਂ ਉਹ ਸੁਕਰਾਤ ਜੀ ਦੇ ਅੱਗੇ ਅੱਗੇ ਚੱਲ ਪੈਂਦਾ, ਸੁਕਰਾਤ ਜੀ ਉਹਦੇ ਪਿੱਛੇ ਪਿੱਛੇ। ਉਹ ਕਹਿੰਦੇ ਨਦੀ 'ਚ ਜਾ ਕੇ ਦੱਸੂ ਤੈਨੂੰ ਇਹਦਾ ਜਵਾਬ। ਤਾਂ ਹਾਸੀ ਵੀ ਆਉਂਦੀ ਹੈ ਕਿ ਵੀ ਉਹ ਬੰਦਾ ਸੋਚਦਾ ਵੀ ਯਾਰ ਚਲੋ ਮੰਨਦੇ ਆ, ਪਰ ਉਹ ਇੱਕ ਵਾਰੀ ਸੋਚਦਾ ਵੀ ਨਦੀ 'ਚ ਜਾ ਕੇ ਜਵਾਬ ਕਿਵੇਂ ਆਊਗਾ। ਅਤੇ ਉਹ ਪਰ ਉਹਨਾਂ ਦਾ ਨੌਲੇਜ ਇੰਨੀ ਸੀ, ਵਿਦਵਾਨ ਸੀਗੇ, ਸਾਰੀ ਦੁਨੀਆ ਮੰਨਦੀ ਸੀ, ਅਤੇ ਉਹ ਚਲਿਆ ਗਿਆ। ਜਦੋਂ ਅੱਗੇ ਜਾ ਕੇ ਉਹਦੇ ਪਾਣੀ ਇੱਥੇ ਗਲ ਤੱਕ ਆ ਗਿਆ, ਸੁਕਰਾਤ ਜੀ ਤਕੜੇ ਸਰੀਰ ਦੇ ਸੀ, ਉਹਨਾਂ ਨੇ ਉਹਨੂੰ ਸਿਰ ਤੋਂ ਫੜਿਆ, ਥੱਲੇ ਦੱਬਤਾ, ਪਾਣੀ 'ਚ ਡਬੋਤਾ। ਉਹਨੇ ਬਹੁਤ ਹੱਥ ਪੈਰ ਮਾਰੇ, ਪੂਰਾ ਜ਼ੋਰ ਲਾਇਆ ਵੀ ਮੈਂ ਬਾਹਰ ਆ ਜਾ, ਨਹੀਂ ਤਾਂ ਮਰ ਜੂੰ। ਪਰ ਸੁਕਰਾਤ ਜੀ ਸੀ ਤਕੜੇ ਸਰੀਰ ਦੇ, ਉਹਨਾਂ ਨੇ ਉਹਨੂੰ ਉੱਪਰ ਆਉਣ ਨਹੀਂ ਦਿੱਤਾ। ਇੱਕ ਦੋ ਵਾਰੀ ਉਹ ਕੋਸ਼ਿਸ਼ ਕਰਕੇ ਉਹਨੇ ਥੋੜ੍ਹਾ ਜਿਹਾ ਸਿਰ ਜਿਹਾ ਬਾਹਰ ਕੱਢਿਆ, ਉਹ ਫੇਰ ਦੱਬ ਦਿੰਦੇ।
ਤਾਂ ਕਾਫੀ ਟਾਈਮ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ। ਜਦੋਂ ਦੇਖਿਆ ਕਿ ਹੁਣ ਬਹੁਤ ਹੋ ਗਿਆ, ਸੁਕਰਾਤ ਜੀ ਨੇ ਦੇਖਿਆ ਕਿ ਵੀ ਇਦੋਂ ਬਾਅਦ ਹੁਣ ਜ਼ਿਆਦਾ ਹੋ ਗਿਆ, ਇਹਨੂੰ ਛੱਡ ਦਈਏ, ਤਾਂ ਉਹ ਆਪਣਾ ਹੱਥ ਚੱਕ ਲੈਂਦੇ ਆ ਉਹਦੇ ਸਿਰ ਤੋਂ। ਤਾਂ ਉਹ ਬਾਹਰ ਆਉਂਦਾ ਤੇ ਬੜੀ ਐਂ ਸਾਹ ਲੈਂਦਾ ਆਰਾਮ ਦੀ, ਵੀ ਜਿਵੇਂ ਜਾਨ 'ਚ ਜਾਨ ਆ ਗਈ ਹੁੰਦੀ ਹੈ, ਕਿਉਂਕਿ ਪਾਣੀ ਦੇ ਵਿੱਚ ਲਗਾਤਾਰ ਰਹਿਣ ਕਰਕੇ ਉਹਦਾ ਸਾਹ ਫੁੱਲ ਗਿਆ ਸੀ। ਫਿਰ ਉਹਨੂੰ ਕਹਿੰਦੇ ਆ ਵੀ ਆ ਜਾ ਹੁਣ ਤੂੰ ਪਾਣੀ ਤੋਂ ਬਾਹਰ ਆ ਜਾ, ਨਦੀ ਤੋਂ ਦੁਬਾਰੇ ਕੰਢੇ ਤੇ ਆ ਜਾ। ਦੁਬਾਰਾ ਕੰਢੇ ਤੇ ਚਲੇ ਜਾਂਦੇ ਆ। ਉਹ ਜਾਣ ਸਾਰ ਸਾਰਾ ਕੁਝ ਭੁੱਲ ਜਾਂਦਾ। ਪਹਿਲਾਂ ਤਾਂ ਉਹ ਜਾ ਕੇ ਇਹ ਪੁੱਛਦਾ ਸੁਕਰਾਤ ਜੀ ਨੂੰ ਕਿ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਮੈਂ ਮੇਰੇ ਨਾਲ ਇਹ ਕੀਤਾ ਕਿਉਂ? ਕਹਿੰਦੇ ਉਹ ਛੱਡ, ਤੂੰ ਇਹ ਦੱਸ ਵੀ ਜਦੋਂ ਤੂੰ ਪਾਣੀ ਦੇ ਅੰਦਰ ਸੀ ਤੂੰ ਕੀ ਸੋਚ ਰਿਹਾ ਸੀ? ਉਹ ਕਹਿੰਦਾ ਜੀ ਮੈਂ ਤਾਂ ਇਹ ਸੋਚਦਾ ਸੀ ਕਿਵੇਂ ਨਾ ਕਿਵੇਂ ਪਾਣੀ ਤੋਂ ਬਾਹਰ ਆਵਾਂ, ਮੈਨੂੰ ਸਾਹ ਆਵੇ ਤੇ ਮੇਰੀ ਜਾਨ ਬਚੇ। ਮੇਰਾ ਇੱਕੋ ਹੀ ਉਦੋਂ ਨਿਸ਼ਾਨਾ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਨਹੀਂ ਛੱਡ ਰਹੇ ਸੀ, ਮੈਂ ਜ਼ੋਰ ਲਾ ਰਿਹਾ ਸੀ। ਮੈਂ ਆਪਦੇ ਸਰੀਰ ਦਾ ਸਾਰਾ ਜ਼ੋਰ ਲਾਤਾ ਵੀ ਮੈਂ ਕਿਵੇਂ ਨਾ ਕਿਵੇਂ ਬਾਹਰ ਜਾ ਕੇ ਇੱਕ ਵਾਰੀ ਸਾਹ ਲੈ ਲਾਂ। ਮੇਰਾ ਇੱਕੋ ਹੀ ਟਾਰਗੇਟ ਸੀ। ਉਹ ਕਹਿੰਦੇ ਆਹੀ ਗੱਲ ਤੈਨੂੰ ਸਮਝਾਉਣੀ ਸੀ। ਜ਼ਿੰਦਗੀ 'ਚ ਕੋਈ ਵੀ ਕੰਮ ਕਰੋ, ਕੁਛ ਵੀ ਕਰੋ, ਠੀਕ ਹੈ, ਤਾਂ ਉਹਦਾ ਤੁਹਾਡਾ ਨਿਸ਼ਾਨਾ ਇੱਕੋ ਹੀ ਹੋਣਾ ਚਾਹੀਦਾ, ਟਾਰਗੇਟ ਇੱਕੋ ਹੀ ਹੋਣਾ ਚਾਹੀਦਾ, ਤੇ ਉਹਦੇ ਲਈ ਤੁਹਾਡੇ ਕੋਲ ਜਿੰਨੀ ਤੁਹਾਡੇ 'ਚ ਕਪੈਸਿਟੀ ਹੈ, ਜਿੰਨੀ ਸ਼ਮਤਾ ਹੈ, ਜਿਵੇਂ ਪਾਣੀ 'ਚ ਰਹਿ ਕੇ ਉਹਨੇ ਉਹ ਆਪਣੀ ਸ਼ਮਤਾ ਤੋਂ ਵੱਧ ਵੀ ਜ਼ੋਰ ਲਗਾਤਾ, ਤਾਂ ਆਪਣੀ ਕਪੈਸਿਟੀ ਤੋਂ ਬਾਹਰ ਜਾ ਕੇ ਵੀ ਜ਼ੋਰ ਲਗਾਓ, ਉਹਦੇ 'ਚ ਸਫਲਤਾ ਆਪੇ ਹੋਊਗੀ। ਵੀ ਵਿੱਚ ਦੀ ਤੂੰ ਬਾਹਰ ਆ ਵੀ ਗਿਆ ਸੀ ਇੱਕ ਅੱਧੀ ਵਾਰ, ਠੀਕ ਹੈ ਨਾ, ਪਰ ਤੇਰਾ ਟਾਰਗੇਟ ਕਲੀਅਰ ਸੀ। ਹੁਣ ਇਸੇ ਤਰ੍ਹਾਂ ਜਦੋਂ ਤੂੰ ਕੰਮ ਕਰੇਂਗਾ ਤਾਂ ਕੰਮ ਦੇ ਵਿੱਚ ਤੇਰਾ ਟਾਰਗੇਟ ਹੈ ਜਿਹੜਾ ਉਹ ਕਲੀਅਰ ਹੋਣਾ ਚਾਹੀਦਾ। ਤੇਰੇ ਅੰਦਰ ਉਹੀ ਭਾਵਨਾਵਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਤੇਰੇ ਪਾਣੀ ਦੇ ਅੰਦਰ ਸੀ, ਵੀ ਮੈਂ ਕਿਵੇਂ ਨਾ ਕਿਵੇਂ ਇੱਕ ਵਾਰੀ ਐਂ ਕਰ ਲਾਂ, ਆਹ ਕਰ ਲਾਂ, ਠੀਕ ਹੈ, ਬਾਹਰ ਆ ਜਾਂ, ਸਾਹ ਲੈ ਲਾਂ। ਤਾਂ ਉਸੇ ਤਰ੍ਹਾਂ ਤੇਰਾ ਕੰਮ ਜਾਂ ਤੁਹਾਡੀ ਸਟੱਡੀ ਹੈ ਜਿਹੜੀ, ਉਹ ਕਰਨ ਵੇਲੇ ਇਹੀ ਚਾਹੀਦਾ ਕਿ ਜਿਹੜਾ ਤੁਹਾਡਾ ਟਾਰਗੇਟ ਹੈ ਵੀ ਜਿੰਨਾ ਚਿਰ ਉਹ ਅਚੀਵ ਨਹੀਂ ਹੁੰਦਾ ਪੂਰੀ ਕੋਸ਼ਿਸ਼ ਕਰਦੇ ਰਹੋ, ਜਿੰਨੀ ਤੁਹਾਡੇ 'ਚ ਜਾਨ ਆ ਉਦੋਂ ਵੱਧ ਲਗਾਓ, ਠੀਕ ਹੈ। ਤਾਂ ਇਹ ਸਟੋਰੀ 'ਚ ਇਹੀ ਮੋਰਲ ਹੈ ਕਿ ਜਿੰਨਾ ਚਿਰ ਤੁਹਾਡਾ ਟਾਰਗੇਟ ਤੇ ਟਾਰਗੇਟ ਦੇ ਲਈ ਜਿੰਨੀ ਤੁਹਾਡੀ ਕਪੈਸਿਟੀ ਹੈ, ਉਸ ਕਪੈਸਿਟੀ ਤੋਂ ਵੱਧ ਕੇ ਤੁਸੀਂ ਐਕਸਟਰਾ ਆਪਦੇ ਐਫਰਟਸ ਨਹੀਂ ਲਗਾਉਂਦੇ, ਉਨਾ ਟਾਈਮ ਸਫਲਤਾ ਸਾਡੇ ਕੋਲੇ ਨਹੀਂ ਆਉਂਦੀ। ਠੀਕ ਹੈ ਜੀ, thank you.